ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਵਿੱਚ। ਅੱਜ ਆਪਾਂ ਗਵਾਲੀਅਰ ਤੋਂ ਚੱਲਣ ਲੱਗੇ ਹਾਂ। ਗਵਾਲੀਅਰ ਤੋਂ ਅੱਜ ਵਾਪਸੀ ਕਰਨੀ ਆ ਆਪਾਂ ਤੇ ਟਾਈਮ 3:30 ਵਜੇ ਦਾ ਹੋ ਗਿਆ। ਬਾਕੀ ਜਿਹੜੀ ਟ੍ਰੇਨ ਦੀ ਅਸੀਂ ਟਿਕਟ ਬੁੱਕ ਕੀਤੀ ਹੋਈ ਹੈ, ਉਹ ਟ੍ਰੇਨ ਰਾਤ ਨੂੰ ਹੈ 10 ਵਜੇ, ਤੇ ਹਲੇ ਟ੍ਰੇਨ ਦੀ ਜਿਹੜੀ ਟਿਕਟ ਉਹ ਕਨਫਰਮ ਨਹੀਂ ਹੋਈ। ਮੈਸੇਜ 6 ਵਜੇ ਆਊਗਾ, 6 ਵਜੇ ਚਾਰਟ ਬਣਦਾ ਹੁੰਦਾ ਟ੍ਰੇਨ ਦਾ ਉਹ। ਬਾਕੀ ਦੇਖਦੇ ਹਾਂ, ਜੇ ਕਨਫਰਮ ਹੋਈ ਟ੍ਰੇਨ 'ਚ ਜਾਵਾਂਗੇ, ਜੇ ਨਾ ਕਨਫਰਮ ਹੋਈ ਫਿਰ ਬੱਸ 'ਚ ਜਾਵਾਂਗੇ। ਤੇ ਸਫ਼ਰਾਂ ਨਾਲ ਬਣੇ ਰਹੋ। ਇੱਥੋਂ ਵਾਪਸੀ ਕਰਦੇ ਹਾਂ ਗਵਾਲੀਅਰ ਤੋਂ। ਤੇ ਆਹ ਕਮਰਾ ਸੀਗਾ, ਇਹ 'ਚ ਆਪਾਂ ਰਹੇ ਹੋਏ ਸੀਗੇ। ਬਾਕੀ ਸਮਾਨ ਚੱਕ ਲਿਆ, ਅਮਰਤ ਵੀ ਆਪਦਾ ਸਮਾਨ ਚੱਕਦਾ ਤੇ ਚੱਲਦੇ ਹਾਂ ਇੱਥੋਂ, ਪਾਉਣੇ ਆ ਚਾਲੇ। ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਤੇ ਹੁਣ ਨੀਚੇ ਨੂੰ ਉਤਰ ਰਹੇ ਹਾਂ, ਤੁਰ ਕੇ ਜਾਵਾਂਗੇ ਆਪਾਂ ਨੀਚੇ। ਤੇ ਟਾਈਮ 4:45 ਵਜੇ ਦਾ ਹੋ ਗਿਆ। ਲੰਗਰ ਛਕਣ ਲੱਗੇ ਸੀਗੇ ਤੇ ਲੰਗਰ ਛਕ ਕੇ ਹੁਣ ਆਪਾਂ ਤੁਰ ਪਏ। ਤੇ ਨੀਚੋਂ ਥੋੜ੍ਹੀ ਉਹ ਨੀਚੇ ਜਾ ਕੇ 1.5 ਕਿਲੋਮੀਟਰ ਨੀਚੇ ਜਾ ਕੇ ਆਟੋ ਮਿਲੂਗਾ ਤੇ ਉੱਥੋਂ ਆਟੋ ਲੈ ਕੇ ਫਿਰ ਪਹੁੰਚਾਂਗੇ ਸਟੇਸ਼ਨ ਤੇ। ਐਵੇਂ ਦਾ ਰਸਤਾ, ਇੱਥੋਂ ਆਪਾਂ ਜਾ ਰਹੇ ਹਾਂ ਪੈਦਲ ਚੱਲ ਕੇ। ਇੱਥੇ ਨਾਲ ਹੀ ਕਿਲ੍ਹਾ ਵੀ ਨਾਲ ਆ ਗੁਰਦੁਆਰਾ ਸਾਹਿਬ ਦੇ। ਆ ਸਾਹਮਣੇ ਕੰਧ ਕਿਲ੍ਹੇ ਦੀ ਆ, ਜਿਹੜੀ ਉਹ ਵੱਡੀ ਵੱਡੀ ਕੰਧ ਦਿਖਦੀ ਆ। ਬਾਕੀ ਨੀਚੇ ਪਹੁੰਚਦੇ ਹਾਂ, ਫਿਰ ਦੇਖਦੇ ਹਾਂ ਕੀ ਰਹਿੰਦਾ ਅਗਲਾ ਮਾਹੌਲ ਸਫ਼ਰ ਦਾ। ਤੇ ਐਵੇਂ ਦੇ ਰਾਹ ਤੋਂ ਆਪਾਂ ਨੀਚੇ ਉਤਰ ਰਹੇ ਹਾਂ ਤੇ ਨੀਚੇ ਉਤਰਨ ਵੇਲੇ ਤਾਂ ਇੱਥੋਂ ਸੌਖਾ, ਪਰ ਉੱਪਰ ਚੜ੍ਹਨਾ ਤੁਰ ਕੇ ਬਹੁਤ ਔਖਾ। ਤੇ ਹੁਣ ਤਾਂ ਜ਼ੋਰ ਨਹੀਂ ਲੱਗ ਰਿਹਾ, ਥੱਲੇ ਨੂੰ ਜਾ ਰਹੇ ਹਾਂ। ਕਾਫੀ ਉਚਾਈ ਤੇ ਪੈ ਜਾਂਦੇ ਨੇ ਗੁਰਦੁਆਰਾ ਸਾਹਿਬ ਤੇ ਕਿਲ੍ਹਾ। ਬਾਕੀ ਰਾਹ 'ਚ ਤੁਹਾਨੂੰ ਘਾਟੀ ਵੀ ਦਿਖਾਵਾਂਗੇ, ਇਹ ਸਾਰੀ ਜਿਹੜੇ ਉੱਚੇ ਉੱਚੇ ਪਹਾੜ ਨੇ ਸਾਰੀ ਦਿਖਾਵਾਂਗੇ ਆਲਾ ਦੁਆਲਾ। ਐਵੇਂ ਦੀ ਇਹ ਘਾਟੀ ਹੈ ਜਿਹਤੇ ਇਹ ਕਿਲ੍ਹਾ ਬਣਿਆ ਹੋਇਆ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਐਵੇਂ ਦਾ ਇੱਥੋਂ ਵਿਊ ਆ। ਆਹ ਗੇਟ ਰਾਹੀਂ ਆਪਾਂ ਆਏ ਆ। ਇੱਧਰ ਖਾਈ ਬਹੁਤ ਡੂੰਘੀ ਆ ਇੱਧਰਲੇ ਪਾਸੇ ਤੇ ਸੂਰਜ ਡੁੱਬ ਰਿਹਾ, ਧੁੰਦ ਹੋਈ ਹੋਈ ਆ। ਅੱਜ ਇੱਥੇ ਧੁੱਪ ਨਿਕਲੀ ਹੈ, ਜਦੋਂ ਅਸੀਂ ਆਏ ਸੀ ਉਦੋਂ ਠੰਡ ਬਹੁਤ ਸੀ। ਬਾਕੀ ਐਵੇਂ ਦੇ ਪਹਾੜ ਨੇ ਦੇਖੋ, ਗੱਡੀਆਂ ਬਹੁਤ ਔਖੀਆਂ ਚੜ੍ਹਦੀਆਂ ਨੇ ਉਰੇ, ਪੂਰਾ ਰਾਟ ਪੈਂਦਾ ਗੱਡੀਆਂ ਦਾ। ਬਾਕੀ ਤੁਰ ਕੇ ਜਾਣ ਵਾਲੇ ਵੀ ਹੁੰਦੇ ਨੇ, ਜਿਵੇਂ ਆ ਬਾਈ ਹੋਣੀ ਵੀ ਜਾ ਰਹੇ ਨੇ ਨੀਚੇ। ਵਿਊ ਬਹੁਤ ਸੋਹਣਾ ਇੱਥੋਂ ਸੂਰਜ ਦਾ। ਇਹ ਘਾਟੀ ਤੇ ਐਵੇਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਤੇ ਇਹਦੇ ਵਿੱਚ ਇਹ ਕਲਾ ਕੀਤੀ ਗਈ ਆ। ਬੁੱਧ ਧਰਮ ਦੀਆਂ ਮੂਰਤੀਆਂ ਇੱਥੇ ਬਣੀਆਂ ਹੋਈਆਂ ਨੇ। ਇਹ ਘਾਟੀ ਕਾਫੀ ਪੁਰਾਣੀ ਹੈ, ਦੇਖੋ ਐਵੇਂ ਦੀ ਇਹ ਤੇ ਕਲਾ ਸਾਰੀ ਕੀਤੀ ਗਈ ਆ। ਬਾਕੀ ਗੱਡੀਆਂ ਬਹੁਤ ਜ਼ੋਰ ਲਾ ਕੇ ਚੜ੍ਹਦੀਆਂ ਨੇ ਇੱਥੇ।
ਐਵੇਂ ਦੀ ਕਲਾ ਇਹ ਘਾਟੀ ਤੇ ਕੀਤੀ ਗਈ ਹੈ। ਤੇ ਇਹ ਘਾਟੀ ਤੋਂ ਆਪਾਂ ਤਕਰੀਬਨ ਤਕਰੀਬਨ ਨੀਚੇ ਉਤਰ ਆਏ। ਤੇ ਬਾਕੀ ਜਿਹੜੀ ਹੁਣ ਟ੍ਰੇਨ ਦੀ ਟਿਕਟ ਦੀ ਗੱਲ ਆ, ਉਹ ਅਸੀਂ ਕੱਲ੍ਹ ਟਿਕਟਾਂ ਬੁੱਕ ਕੀਤੀਆਂ ਸੀ ਦੋਨਾਂ ਦੀਆਂ, ਮੇਰੇ ਤੇ ਅਮਰਤ ਦੀਆਂ। ਤੇ ਇੱਕ ਟਿਕਟ ਤਾਂ ਕਨਫਰਮ ਹੋ ਗਈ ਮੇਰੇ ਵਾਲੀ, ਜਿਹੜੀ ਅਮਰਤ ਵਾਲੀ ਆ ਉਹ ਹਲੇ ਵੇਟਿੰਗ 'ਚ ਪਈ ਆ। ਇੱਕ ਦਾ ਤਾਂ ਸਾਨੂੰ ਅਪਡੇਟ ਆ ਗਿਆ, ਐਪ ਤੋਂ ਕਰਦੇ ਹੁੰਦੇ ਆ, IRCTC ਦੀ ਐਪ ਆ ਟ੍ਰੇਨ ਦੀ, ਰੇਲਵੇ ਦੀ। ਤੇ ਦੂਸਰੀ ਦਾ ਹਲੇ ਕੋਈ ਅਪਡੇਟ ਨਹੀਂ ਆਇਆ। ਬਾਕੀ ਹੁਣ ਦੇਖਦੇ ਆ ਕੀ ਬਣਦਾ, ਜੇ ਕਨਫਰਮ ਹੋ ਜਾਵੇ ਅਮਰਤ ਵਾਲੀ ਵੀ ਫਿਰ ਟ੍ਰੇਨ 'ਚ ਜਾਵਾਂਗੇ, ਨਹੀਂ ਫਿਰ ਦੋਨੋਂ ਕੈਂਸਲ ਕਰਕੇ ਪੈਸੇ ਰਿਫੰਡ ਕਰਾ ਲਾਂਗੇ, ਫਿਰ ਬੱਸ 'ਚ ਜਾਵਾਂਗੇ ਇੱਥੋਂ ਦਿੱਲੀ, ਫਿਰ ਦਿੱਲੀਓਂ ਪੰਜਾਬ ਨੂੰ। ਆਪਾਂ ਪਿੰਡ ਵਾਪਸੀ ਕਰਨੀ ਆ ਤੇ ਸਾਰੀ ਜਾਣਕਾਰੀ ਫਿਰ ਬਾਕੀ ਅੱਗੇ ਜਾ ਕੇ ਦਿੰਦੇ ਆ। ਆਪਾਂ ਪਹੁੰਚਦੇ ਆ ਸਟੇਸ਼ਨ ਤੇ, ਪਹਿਲਾਂ ਸਟੇਸ਼ਨ ਤੇ ਪਹੁੰਚਾਂਗੇ, ਸਟੇਸ਼ਨ ਦੇ ਨਾਲ ਹੀ ਬੱਸ ਸਟੈਂਡ ਹੈ। ਜਹਾਜ਼ ਬਹੁਤ ਲੰਘਦੇ ਨੇ ਇੱਥੋਂ ਦੀ। ਤੇ ਪਹੁੰਚਦੇ ਆ ਫਿਰ ਸਟੇਸ਼ਨ ਤੇ, ਜੇ ਟ੍ਰੇਨ ਦਾ ਬਣਿਆ ਟ੍ਰੇਨ 'ਚ ਜਾਵਾਂਗੇ, ਨਹੀਂ ਫਿਰ ਬੱਸ ਤਾਂ ਹੈਗੀ ਹੋਏਗੀ ਆ। ਬਣੇ ਰਹੋ, ਨਾਲ ਦੀ ਨਾਲ ਜਾਣਕਾਰੀ ਸਾਰੀ ਆਪਾਂ ਦਿੰਦੇ ਰਹਾਂਗੇ। ਤੇ ਆਹ ਘਾਟੀ ਆਪਾਂ ਕ੍ਰੋਸ ਕਰਕੇ ਆਏ ਹਾਂ, ਹੁਣ ਉਤਰ ਕੇ ਆਏ ਹਾਂ। ਤੇ ਆਹ ਸਾਰੀ ਕਿਲੇ ਦੀ ਆਲੇ ਦੁਆਲੇ ਕੰਧ ਬਣੀ ਹੋਈ ਹੈ ਤੇ ਚਾਰ ਦੀਵਾਰੀ ਹੈ ਕਿਲੇ ਦੀ, ਤਾਂ ਕਿ ਪ੍ਰੋਟੈਕਸ਼ਨ ਰਹਿ ਸਕੇ। ਤੇ ਉੱਪਰ ਵੀ ਕੰਧ ਕਰੀ ਹੋਈ ਹੈ ਕਿਲੇ ਦੇ, ਘਾਟੀ ਦੇ ਉੱਪਰ ਇਹ ਕਿਲ੍ਹਾ ਤੇ ਉਹਦੇ ਉੱਪਰ ਕੰਧ ਕਰੀ ਹੋਈ ਆ। ਬਾਕੀ ਜਿਹੜੇ ਇੱਥੋਂ ਦੇ ਲੋਕਲ ਨੇ ਉਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਆ, ਜਿਵੇਂ ਉਹ ਹੁਣ ਬਾਈ ਮੂਹਰੇ ਜਾ ਰਿਹਾ ਇੱਕ ਸਾਡੇ ਤੋਂ, ਹੱਥ 'ਚ ਉਹਦੇ ਝੋਲਾ ਹੈ, ਹੋ ਸਕਦਾ ਕੋਈ ਕੰਮ ਕਾਰ ਵਾਲਾ ਹੋਵੇ, ਉੱਪਰ ਕੰਮ ਕਰਦਾ ਹੋਵੇ। ਤੇ ਉੱਪਰ ਦਫ਼ਤਰ ਵਗੈਰਾ ਵੀ ਬਣੇ ਹੋਏ ਨੇ ਇੱਕ ਦੋ। ਤੇ ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਆ, ਇਹਨਾਂ ਨੂੰ ਤਾਂ ਨਾਰਮਲ ਜੀ ਗੱਲ ਲੱਗਦੀ ਹੈ ਇਹ ਚੜ੍ਹਨਾ ਉਤਰਨਾ। ਤੇ ਐਵੇਂ ਦੀ ਘਾਟੀ ਆ ਭਾਈ ਇਹ, ਲਾਲ ਲਾਲ ਜੀ। ਨੀਚੇ ਉਤਰਿਆ ਤੇ ਇੱਥੇ ਆ ਆਲੇ ਦੁਆਲੇ ਮਾਰਕੀਟ ਹੈ ਸਾਰੀ ਗਵਾਲੀਅਰ ਸ਼ਹਿਰ ਦੀ। ਇਹ ਹੈ ਸ਼ਹਿਰ ਗਵਾਲੀਅਰ। ਇੱਥੋਂ ਸਟੇਸ਼ਨ ਦਾ ਆਪਾਂ ਆਟੋ ਪਤਾ ਕਰਦੇ ਹਾਂ, ਪਿੱਛੇ ਪੁੱਛਿਆ ਵੀ ਸੀਗਾ ਤੇ ਇੱਕ ਕਹਿੰਦਾ 150 ਰੁਪਈਆ। ਸਟੇਸ਼ਨ ਸਾਰਾ ਉਰੋਂ ਹੈਗਾ 3-4 ਕਿਲੋਮੀਟਰ, ਤੇ ਥੋੜ੍ਹਾ ਜਿਹਾ ਅੱਗੇ ਨੂੰ ਆ ਗਏ ਸੀ ਤੁਰ ਕੇ, ਫਿਰ ਅੱਗੇ ਨੂੰ ਜਾ ਕੇ ਥੋੜ੍ਹਾ ਜਿਹਾ ਸਸਤਾ ਮਿਲ ਜਾਂਦਾ ਹੁੰਦਾ। 150 ਰੁਪਈਆ ਵੈਸੇ ਹੀ, ਨਾਲੇ 3 ਕਿਲੋਮੀਟਰ ਆ ਸਾਰਾ। ਬਾਈ ਨੂੰ ਐਂ ਸੀ ਵੀ ਦੇ ਦੇਣਗੇ, ਚੱਲ ਨਵੇਂ ਆਏ ਹੋਏ ਨੇ ਨਾ ਬਾਹਰੋਂ। ਅਸੀਂ ਕਿਹਾ ਭਾਈ ਨਹੀਂ, ਸਾਨੂੰ ਬਾਰੇ ਨਹੀਂ ਖਾਂਦਾ। ਤੇ ਪਤਾ ਕਰਦੇ ਹਾਂ ਅੱਗੇ ਜਾ ਕੇ, ਅੱਗੇ ਸਾਹਮਣੇ ਇੱਕ ਚੌਂਕ ਆ, ਉੱਥੋਂ ਬੈਠਾਂਗੇ। ਆਟੋ ਲੈ ਕੇ ਪਹੁੰਚ ਗਏ ਸਟੇਸ਼ਨ ਤੇ। ਆਟੋ ਮਿਲ ਗਿਆ ਸੀਗਾ 25-25 ਰੁਪਈਆਂ 'ਚ, 50 ਰੁਪਈਆਂ 'ਚ। ਥੋੜ੍ਹੀ ਦੂਰ ਆ ਗਈ, ਉੱਥੇ 150 ਮੰਗੀ ਜਾਂਦੇ ਸੀ। ਆਹ ਸਟੇਸ਼ਨ ਆ ਗਵਾਲੀਅਰ ਦਾ। ਕਿਵੇਂ ਅਮਰਤ?
ਹੋ ਗਈ ਕਨਫਰਮ ਕਿ ਨਹੀਂ?
ਟਿਕਟ ਯਾਰ ਬਸ ਇੱਕ ਟਿਕਟ ਕਨਫਰਮ ਹੋ ਗਈ, ਇੱਕ ਹੋਈ ਨਹੀਂ, ਪੰਗਾ ਬਹੁਤ ਆ ਯਾਰ। ਚੱਲ ਦੇਖਦੇ ਆ। ਰੇਲਵੇ ਦਾ, ਰੇਲਵੇ ਸਟੇਸ਼ਨ ਦਾ, ਸੌਰੀ ਟ੍ਰੇਨ ਦਾ ਹੀ ਪੰਗਾ ਪੈਂਦਾ ਨਾ, ਇੱਕ ਕਨਫਰਮ ਹੋ ਜਾਂਦੀ ਆ। ਚਲੋ ਦੇਖਦੇ ਆ, ਸਟੇਸ਼ਨ ਪਹੁੰਚ ਗਏ, ਇੱਥੇ ਪਤਾ ਕਰਦੇ ਆ ਆਪਾਂ ਵੀ ਕੀ ਪ੍ਰੋਸੈਸ ਆ, ਵੀ ਦੂਜੀ ਕਨਫਰਮ ਹੋਊ ਕਿ ਨਹੀਂ। ਫਿਰ ਨਾਲ ਇੱਥੇ ਬੱਸ ਸਟੈਂਡ ਆ, ਫਿਰ ਬੱਸ 'ਚ ਜਾਵਾਂਗੇ। ਇਹੀ ਕਰ ਸਕਦੇ ਆ, ਹੋਰ ਹੱਲ ਨਹੀਂ ਕੋਈ।
ਸਟੇਸ਼ਨ ਤੇ ਆਪਾਂ ਪਹੁੰਚ ਗਏ। ਆਪਣੀ ਟ੍ਰੇਨ ਦਾ ਜਿਹੜਾ ਚਾਰਟ ਬਣਨਾ ਉਹ 6 ਵਜੇ ਬਣਨਾ, ਹੁਣ 5:30 ਦਾ ਟਾਈਮ ਹੋਇਆ। ਮਤਲਬ ਚਾਰਟ ਦਾ ਮਤਲਬ ਹੁੰਦਾ ਵੀ ਜਿਹੜਾ ਸੀਟਾਂ ਵੰਡਣੀਆਂ ਨੇ ਉਹਨਾਂ ਨੇ। ਜਿਵੇਂ ਮੇਰੇ ਵਾਲੀ ਤਾਂ ਸੀਟ ਕਨਫਰਮ ਹੋ ਗਈ, ਜਿਹੜੀ ਅੰਮ੍ਰਿਤ ਵਾਲੀ ਆ ਹੁਣ ਉਹ 6 ਵਜੇ ਤੱਕ ਵੇਟ ਕਰਨੀ ਪਊ। 6 ਵਜੇ ਪਤਾ ਲੱਗ ਜੂ ਵੀ ਕਨਫਰਮ ਹੁੰਦੀ ਆ ਕਿ ਨਹੀਂ ਹੁੰਦੀ। ਅੱਧਾ ਘੰਟਾ ਇੱਥੇ ਵੇਟ ਕਰਦੇ ਆ, ਜੇ ਹੋਊਗੀ ਸਾਰਿਆਂ ਨੂੰ ਵਧੀਆ, ਨਹੀਂ ਫਿਰ ਬੱਸ 'ਚ ਜਾਵਾਂਗੇ। ਤੇ ਬੱਸਾਂ ਇੱਥੋਂ ਅੱਧੇ ਅੱਧੇ ਘੰਟੇ ਦੇ ਬਾਅਦ ਤੁਰਦੀਆਂ ਨੇ ਦਿੱਲੀ ਨੂੰ, ਦਿੱਲੀ ਤੱਕ ਦੀ ਬੱਸ ਫੜਾਂਗੇ। ਬਾਕੀ ਦੇਖਦੇ ਹਾਂ, ਵੇਟ 'ਚ ਬੈਠਦੇ ਹਾਂ। ਉਰੇ ਅਮਰ ਤੱਕ ਬੈਠਣ ਨੂੰ ਦੇਖ ਯਾਰ, ਇੱਥੇ ਬੈਠਦੇ ਹਾਂ ਫਿਰ। ਬਾਕੀ ਆ ਸਾਰਾ ਸਟੇਸ਼ਨ ਦਾ ਅੰਦਰਲਾ ਪਾਸਾ, ਇਹ ਪਲੇਟਫਾਰਮ ਨੇ। ਹੁਣ ਆਏ ਆਪਾਂ ਕੁਝ ਖਾਣ ਪੀਣ, ਹਲੇ ਟ੍ਰੇਨ ਕਨਫਰਮ ਨਹੀਂ ਹੋਈ, ਟਾਈਮ ਕਾਫੀ ਪਿਆ ਟ੍ਰੇਨ 'ਚ। ਤੇ ਟ੍ਰੇਨ ਆਉਣ ਤੋਂ 4 ਕੁ ਘੰਟੇ ਪਹਿਲਾਂ ਜਿਹੜਾ ਚਾਰਟ ਬਣਦਾ ਹੁੰਦਾ। ਬਾਕੀ ਇੱਥੇ ਬੈਠੇ ਸੀਗੇ, ਆਹ ਰੈਸਟੋਰੈਂਟ ਆ ਸਟੇਸ਼ਨ ਦੇ ਨਾਲ ਹੀ। ਇੱਧਰ ਅਮਰਤ ਬੈਠਾ, ਅਮਰਤ ਕਹਿੰਦਾ ਬਰਗਰ ਖਾਣਾ ਭਾਈ।
ਹੋਰ।
ਹਾਂ, ਤੇ ਹੁਣ ਵੇਟ 'ਚ ਆ, ਜਦੋਂ ਵੀ ਚਾਰਟ ਬਣਦਾ ਉਦੋਂ ਪਤਾ ਲੱਗੂ, ਉਦੋਂ ਪਤਾ ਲੱਗੂਗਾ ਵੀ ਟਿਕਟ ਆਪਣੀ ਕਨਫਰਮ ਹੁੰਦੀ ਆ ਕਿ ਨਹੀਂ।
ਬਹੁਤ ਔਖਾ ਟ੍ਰੇਨਾਂ ਦਾ ਤਾਂ।
ਇਹ ਚੱਕਰ ਪਤਾ ਕੀ ਆ ਅਮਰਤ, ਇਹਨਾਂ ਨੂੰ ਯਾਰ ਹੁਣ ਜਿਵੇਂ ਆਪਾਂ ਦੋ ਜਣਿਆਂ ਨੇ ਇਕੱਠਿਆਂ ਨੇ ਟਿਕਟ ਬੁੱਕ ਕੀਤੀ ਆ, ਤਾਂ ਦੋਹਾਂ ਦੀ ਇਕੱਠਿਆਂ ਦੀ ਕਨਫਰਮ ਕਰਨੀ ਚਾਹੀਦੀ ਆ।
ਹੂੰ। ਹਾਂ, ਕਹਿੰਦਾ ਕੈਂਚੀ, ਕਹਿੰਦਾ ਕੈਂਸਰ ਫਨ ਨੂੰ ਕਰ ਦਿੰਦੇ ਕਿ ਨਹੀਂ।
ਹਾਂ, ਹੁਣ ਅਮਰਤ ਨੂੰ ਮੈਨੂੰ ਐਂ ਲੱਗਦਾ ਵੀ ਅਮਰਤ ਨੂੰ ਰੱਖਣ ਦੀ ਸਲਾਹ ਉਹਨਾਂ ਦੀ, ਮੇਰੀ ਕਨਫਰਮ ਕਰਤੀ ਤੇ ਅਮਰਤ ਦੀ ਵੇਟਿੰਗ 'ਚ ਆ, ਤੇ ਫਿਰ ਔਖਾ ਹੋ ਜਾਂਦਾ। ਬਾਕੀ ਜਿਵੇਂ ਵੀ ਚਾਰਟ ਬਣੂ ਫਿਰ ਦੇਖਦੇ ਆ, ਨਹੀਂ ਫਿਰ ਬੱਸ ਜਾਣਾ ਪਊ ਆਪਾਂ ਨੂੰ। ਤੇ ਬਾਈ ਉੱਧਰ ਬਣਾ ਰਿਹਾ ਬਰਗਰ, ਬਰਗਰ ਖਾਂਦੇ ਆ, ਫਿਰ ਚੱਲਾਂਗੇ ਸਟੇਸ਼ਨ ਤੇ। ਆਹ ਐਪ ਆ ਜਿਹਤੋਂ ਆਪਾਂ ਟ੍ਰੇਨ ਦੀ ਟਿਕਟ ਬੁੱਕ ਕਰਦੇ ਹੁੰਦੇ ਆ, IRCTC। ਤੇ ਇੱਥੇ ਮੇਰੀ ਟਿਕਟ ਤਾਂ ਕਨਫਰਮ ਸ਼ੋਅ ਕਰ ਰਹੀ ਆ, ਸੀਟ ਮਿਲ ਗਈ ਆਪਾਂ ਨੂੰ 16 ਨੰਬਰ। ਤੇ ਪਹਿਲਾਂ ਅੰਮ੍ਰਿਤ ਵਾਲੀ 'ਚ 6 ਦੀ ਵੇਟਿੰਗ ਸੀ, ਹੁਣ 1 ਦੀ ਹੋ ਗਈ। ਹੋ ਸਕਦਾ ਵੀ ਕਨਫਰਮ ਹੋ ਜਾਵੇ, ਕਿਉਂ 7 ਵਜੇ ਨੇ ਹਲੇ, ਇੱਥੇ 80% ਚਾਂਸ ਸ਼ੋਅ ਕਰ ਰਿਹਾ ਕਨਫਰਮ ਦੇ। ਹੋ ਜੇ ਤਾਂ ਵਧੀਆ ਗੱਲ ਆ, 1 ਦੀ ਵੇਟਿੰਗ ਆ, ਦੇਖਦੇ ਆ ਬਾਕੀ ਕੀ ਬਣਦਾ। ਤਾਂ ਆਹ ਬਾਈ ਨੇ ਬਰਗਰ ਬਣਾਇਆ ਅੱਜ ਗਵਾਲੀਅਰ ਦਾ, ਬਰਗਰ ਖਾ ਕੇ ਦੇਖਦੇ ਆ ਕਿਵੇਂ ਰਹਿੰਦਾ ਟੇਸਟ। ਹੁਣ ਆਪਾਂ ਚੱਲੇ ਆ ਬੱਸ ਸਟੈਂਡ ਤੇ ਆਪਣੀ ਟ੍ਰੇਨ ਦਾ ਚਾਰਟ ਪ੍ਰਪੇਅਰ ਹੋ ਗਿਆ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੇਰੇ ਵਾਲੀ ਸੀਟ ਕਨਫਰਮ ਸੀ ਤੇ ਅੰਮ੍ਰਿਤ ਵਾਲੀ ਸੀ ਜਿਹੜੀ, ਉਹਦੇ ਪਹਿਲਾਂ 6 ਜਾਣੇ ਅੱਗੇ ਸੀਗੇ ਤੇ ਹੁਣ ਇੱਕ ਤੇ ਆ ਕੇ ਗਰਾਰੀ ਅੜ ਗਈ ਤੇ ਅੰਮ੍ਰਿਤ ਵਾਲੀ ਕਨਫਰਮ ਨਹੀਂ ਹੋਈ, ਮੇਰੇ ਵਾਲੀ ਕਨਫਰਮ ਸੀ। ਤੇ ਹੁਣ ਅਸੀਂ ਟਿਕਟ ਹੀ ਕੈਂਸਲ ਕਰਤੀ ਕਿਉਂਕਿ ਇੱਕ ਦੀ ਵੇਟਿੰਗ ਸ਼ੋਅ ਕਰ ਰਿਹਾ ਸੀ, ਚਾਰਟ ਬਣ ਗਿਆ ਸੀ, ਹੁਣ ਕੋਈ ਫਾਇਦਾ ਨਹੀਂ ਸੀ, ਸੀਟ ਮਿਲਣੀ ਨਹੀਂ ਸੀ ਨਾ, ਸੀਟਾਂ ਸਾਰੀਆਂ ਬੁੱਕ ਸੀ। ਹੁਣ ਅਸੀਂ ਜਾ ਰਹੇ ਹਾਂ ਬੱਸ ਸਟੈਂਡ, ਇੱਥੋਂ ਪਿੱਛੋਂ ਖਾ ਪੀ ਕੇ ਹੁਣ ਤੁਰੇ ਹਾਂ। ਬਾਈ ਕਹਿੰਦਾ ਇੱਥੇ ਨੇੜੇ ਬੱਸ ਸਟੈਂਡ ਆ ਸਟੇਸ਼ਨ ਤੇ, ਹੁਣ ਇੱਥੋਂ ਬੱਸ ਫੜਾਂਗੇ ਦਿੱਲੀ ਦੀ ਤੇ ਦਿੱਲੀਓਂ ਫਿਰ ਪਿੰਡ ਨੂੰ। ਆ ਜਾ ਰਹੇ ਹਾਂ ਬੱਸ ਸਟੈਂਡ ਨੂੰ ਤੁਰੇ। ਬਹੁਤ ਔਖਾ ਕੰਮ ਆ ਨਾ ਅਮਰਤ ਟ੍ਰੇਨ ਵਾਲਾ। ਜਿਵੇਂ ਅਸੀਂ ਹੁਣ ਦੋ ਜਣਿਆਂ ਨੇ ਇਕੱਠਿਆਂ ਨੇ ਟਿਕਟ ਬੁੱਕ ਕੀਤੀ ਸੀ ਤੇ ਇੱਕ ਦੀ ਕਨਫਰਮ ਕਰਤੀ, ਇੱਕ ਦੀ ਕੀਤੀ ਨਹੀਂ। ਮਤਲਬ ਦੋਨਾਂ ਦੀ ਕਰਨੀ ਚਾਹੀਦੀ ਆ ਯਾਰ, ਜਦੋਂ ਦੋ ਜਾਣੇ ਨੇ ਨਾ ਤੇ ਦੋਨਾਂ ਦੀ ਚਾਹੀਦੀ ਆ। ਬਾਕੀ ਹੁਣ ਬੱਸ ਸਟੈਂਡ ਤੇ ਮਿਲਦੇ ਆਂਗੇ ਜਾ ਕੇ, ਬੱਸ ਸਟੈਂਡ ਪਹੁੰਚਦੇ ਆਂ।
ਬੱਸ ਸਟੈਂਡ ਨੂੰ ਜਾ ਰਹੇ ਹਾਂ, ਰਸਤੇ ਦੇ ਵਿੱਚ ਆਹ ਮਾਲ ਆਇਆ ਤੇ ਕਾਫੀ ਵੱਡਾ ਮਾਲ ਲੱਗਦਾ ਮੈਨੂੰ, ਲੱਗਦਾ ਗਵਾਲੀਅਰ ਦਾ ਸਭ ਤੋਂ ਵੱਡਾ ਮਾਲ ਇਹੀ ਹੋਊ, ਕਿਉਂ ਜਿਵੇਂ ਅਸੀਂ ਦੋ ਤਿੰਨ ਦਿਨ, ਜਿਵੇਂ 2 ਦਿਨ ਹੋ ਗਏ ਉਰੇ ਆਇਆਂ ਨੂੰ ਨਾ, ਤੇ ਇਹੀ ਮਾਲ ਜਾਂਦੇ ਹੋਏ ਦੇਖਿਆ ਸੀ ਜਿੱਦਣ ਆਏ ਆ, ਹੁਣ ਵੀ ਇਹ ਆਇਆ ਰਸਤੇ 'ਚ। ਮੈਨੂੰ ਤਾਂ ਇਹੀ ਵੱਡਾ ਮਾਲ ਲੱਗਦਾ, DB ਮਾਲ। ਬਾਕੀ ਬੱਸ ਸਟੈਂਡ ਸਾਹਮਣੇ ਆ ਇੱਥੇ ਨਾਲ ਹੀ। ਅਮਰਤ ਸੱਜੇ ਹੱਥ ਆ ਬੱਸ ਸਟੈਂਡ ਆ। ਮੁੜ ਕੇ ਨਾ ਮਾਲ ਦੇ ਨਾਲ ਆਪਾਂ ਗਏ ਨਹੀਂ ਉਦਣ ਜਿੱਦਣ ਆਏ ਆ। ਬੱਸ ਸਟੈਂਡ ਪਹੁੰਚ ਗਏ ਆਪਾਂ। ਇਹ ਗਵਾਲੀਅਰ ਦਾ ਬੱਸ ਸਟੈਂਡ ਹੈ। ਬਾਕੀ ਬਹੁਤ ਸਾਰੀਆਂ ਬੱਸਾਂ ਇੱਥੇ ਲੱਗੀਆਂ ਹੋਈਆਂ ਨੇ। ਇੱਥੋਂ ਹੁਣ ਪਤਾ ਕਰਦੇ ਹਾਂ ਦਿੱਲੀ ਦੀ ਬੱਸ ਦਾ। ਦਿੱਲੀ ਦੀ ਬੱਸ ਲੈਣੀ ਆ ਆਪਾਂ ਇੱਥੋਂ, ਤੇ ਇੱਥੋਂ ਕਿਸੇ ਤੋਂ ਪੁੱਛਦੇ ਹਾਂ। ਆਪਾਂ ਨੂੰ ਟਿਕਟ ਮਿਲੀ ਆ ਹੁਣ ਆਗਰੇ ਤੱਕ ਦੀ, ਫਿਰ ਆਗਰੇ ਤੋਂ ਜਾਵਾਂਗੇ ਦਿੱਲੀ। ਸਿੱਧੀ ਦਿੱਲੀ ਦੀ ਬੱਸ ਲੇਟ ਜਾਣੀ ਸੀ ਤੇ ਉਧਰ ਸਾਹਮਣੇ ਬੱਸ ਖੜੀ ਹੈ। 200 ਰੁਪਿਆ, 200 ਹੀ ਲੱਗਿਆ ਨਾ? ਹਾਂ, 200 ਰੁਪਿਆ ਟਿਕਟ ਇੱਥੋਂ ਆਗਰੇ ਤੱਕ ਦੀ, ਤੇ 8:40 ਤੇ ਆਪਣੀ ਬੱਸ ਚੱਲੂ। ਚੱਲ ਅਮਰ ਤਾਂ ਆਪਾਂ ATM ਚ ਪੈਸੇ ਕਢਾ ਲਈਏ ਯਾਰ। ਇੱਥੋਂ ਆਪਾਂ ਇੱਕ ਪਾਣੀ ਦੀ ਬੋਟਲ ਲਈ ਆ ਤੇ ਲੇਸ ਤੇ ਕੁਰਕੁਰੇ ਇਹ ਨਾਲ ਲੈ ਲਏ, ਜੇ ਭੁੱਖ ਲੱਗੀ ਖਾ ਲਾਂਗੇ। ਤੇ ਬਾਈ ਦੇ ਰਿਹਾ।
Gwalior ਤੋਂ ਬੱਸ ਆਪਣੀ ਚੱਲ ਪਈ ਪੂਰੇ 8:40 ਤੇ। ਤੇ ਦੇਖਦੇ ਹਾਂ ਕਿੰਨੇ ਟਾਈਮ 'ਚ ਆਪਾਂ ਨੂੰ ਆਗਰੇ ਲਾਉਂਦੀ ਆ ਬੱਸ ਇਹ। ਅਤੇ ਇੱਥੇ ਵੀ ਪੰਜਾਬ ਵਾਲਾ ਮੌਸਮ ਹੀ ਆ ਹੁਣ, ਜਿਵੇਂ ਆਪਣੇ ਪੰਜਾਬ 'ਚ ਆ। ਬਹੁਤ ਠੰਡ ਬਹੁਤ ਆ, ਬਾਹਰ ਥੋੜ੍ਹੀ ਥੋੜ੍ਹੀ ਧੁੰਦ ਵੀ ਹੋ ਗਈ ਅਤੇ ਟੈਂਪਰੇਚਰ ਕਾਫੀ ਲੋ ਆ।
ਪਹੁੰਚ ਗਏ ਆਗਰੇ। ਆਗਰੇ ਦਾ ਇਹ ਬੱਸ ਅੱਡਾ ਹੈ ਸਾਰਾ, ਤੇ ਠੰਡ ਬਹੁਤ ਹੈ। ਠੰਡ ਨੇ ਰਿਕਾਰਡ ਤੋੜੇ ਪਏ ਨੇ ਇੱਥੇ। ਕਹਿੰਦੇ ਆਹ ਦਿੱਲੀ ਨੂੰ ਜਾਊ ਬੱਸ। ਅੰਮ੍ਰਿਤ ਗਿਆ ਪਤਾ ਕਰਨ। ਠੰਡ ਨੇ ਇੱਥੇ ਰਿਕਾਰਡ ਤੋੜੇ ਪਏ ਨੇ। ਹਜੂਰ ਸਾਹਿਬ ਬਹੁਤ ਵਧੀਆ ਮੌਸਮ ਸੀ, ਧੁੰਦ ਪੈ ਰਹੀ ਆ, ਟੈਂਪਰੇਚਰ 6 ਡਿਗਰੀ ਆ। ਹਾਂ ਵੀ ਅੰਮ੍ਰਿਤ,
ਲਿਖਿਆ ਹੋਇਆ ਨਹੀਂ ਕਿਤੇ, ਕੋਈ ਲਿਖਿਆ ਤਾਂ ਹੋਇਆ ਨਹੀਂ ਹੋਇਆ ਨਾ।
ਹੈ ਲਿਖਿਆ ਨਹੀਂ ਹੋਇਆ?
ਪੁੱਛ ਲੈਣੇ ਬਾਈ ਨੂੰ।
ਆਉਂਦਾ ਬਾਈ, ਪਤਾ ਕਰ ਲੈਂਦੇ ਆ, ਉਤਰੂ ਗਈ।
ਤੇ ਇੱਥੋਂ ਦਿੱਲੀ ਨੂੰ ਹੁਣ ਆਹ ਬੱਸ ਜਾਊਗੀ, 10 ਕੁ ਮਿੰਟ ਤੱਕ ਇਹ ਬੱਸ ਚੱਲਣ ਲੱਗੀ ਆ, ਇਹਦੇ 'ਚ ਬਹਿ ਕੇ ਚੱਲਦੇ ਆ। ਉੱਤਰ ਪ੍ਰਦੇਸ਼ ਪਰਿਵਾਹਨ।
ਆਗਰੇ ਤੋਂ ਆਪਣੀ ਬੱਸ ਚੱਲਣ ਲੱਗੀ ਹੈ, ਇੱਥੋਂ ਦਿੱਲੀ 195 ਕਿਲੋਮੀਟਰ ਹੈ ਤੇ ਇਹ ਬੱਸ ਆਪਾਂ ਨੂੰ ਨਿਜ਼ਾਮੂਦੀਨ ਤੱਕ ਲੈ ਕੇ ਜਾਊਗੀ। ਫਿਰ ਉੱਥੋਂ ਆਪਾਂ ਲਵਾਂਗੇ ਪੰਜਾਬ ਵਾਲੀ ਬੱਸ। 195 ਕਿਲੋਮੀਟਰ ਆਪਾਂ ਸਫ਼ਰ ਕਰਨਾ ਤੇ ਠੰਡ ਬਹੁਤ ਆ ਇੱਥੇ। ਹਜ਼ੂਰ ਸਾਹਿਬ ਵਾਲੇ ਪਾਸੇ ਤਾਂ ਬਹੁਤ ਵਧੀਆ ਮੌਸਮ ਸੀ ਤੇ ਇੱਥੇ ਟੈਂਪਰੇਚਰ 7-8 ਡਿਗਰੀ ਹੋਆ, ਪੂਰੀ ਠੰਡ ਆ, ਹੱਥ ਠਰੇ ਪਏ ਨੇ। ਤੇ ਇਹ ਲਾਊ ਮੈਨੂੰ ਲੱਗਦਾ 4 ਕੁ ਘੰਟੇ, 4 ਘੰਟੇ ਕਹਿੰਦਾ ਸੀ ਅਮਰਤ ਬਾਈ।
4 ਘੰਟੇ ਕਹਿੰਦੇ।
ਹਾਂ, ਬਾਈ ਤੋਂ ਪੁੱਛਿਆ ਸੀ ਜਿਹੜਾ ਕਨੈਕਟਰ ਹੈ, ਉਹ ਕਹਿੰਦਾ 4 ਘੰਟੇ ਲੱਗਣਗੇ। ਬੱਸ ਆਪਣੀ ਆਗਰੇ ਤੋਂ ਚੱਲ ਪਈ ਤੇ ਇਹ ਬੱਸ ਜਾਊਗੀ ਮਥੁਰਾ ਹੋ ਕੇ ਤੇ ਦਿੱਲੀ 195 ਕਿਲੋਮੀਟਰ ਹੈ, ਮਥੁਰਾ ਦੇ ਵਿੱਚ ਦੀ ਆਪਣੀ ਬੱਸ ਜਾਊ। ਹਾਂ ਵੀ ਕੀ ਕਹਿੰਦੀ ਆ? ਠੰਡਾ ਠੰਡ ਬਹੁਤ ਆ।
ਠੰਡ ਬਹੁਤ ਆ ਭਾਈ। ਹੋਰ।
ਹਜ਼ੂਰ ਸਾਹਿਬ ਵਧੀਆ ਹਫ਼ਤਾ ਲੰਘਿਆ ਹੁਣ।
ਸਹੀ ਗੱਲ ਆ।
ਹਾਂ, ਇੱਥੇ ਤਾਂ ਠੰਡ ਨੇ ਬੱਸ ਕਰਾ ਦੀ। ਪਹੁੰਚ ਗਏ ਆਪਾਂ ਦਿੱਲੀ ਤੇ ਇਸ ਬੱਸ ਸਟਾਪ ਤੇ ਆਪਾਂ ਨੂੰ ਬੱਸ ਨੇ ਲਾਇਆ ਤੇ ਹੁਣ ਆਪਾਂ ਮੈਟਰੋ ਸਟੇਸ਼ਨ ਤੇ ਜਾ ਰਹੇ ਹਾਂ। ਮੈਪ ਲਾਇਆ, 700 ਮੀਟਰ ਦੀ ਦੂਰੀ ਤੇ ਇੱਥੇ ਮੈਟਰੋ ਸਟੇਸ਼ਨ ਹੈ ਤੇ ਉੱਥੋਂ ਆਪਾਂ ਮੈਟਰੋ ਫੜਾਂਗੇ, ਜਾਵਾਂਗੇ ਕਸ਼ਮੀਰੀ ਗੇਟ। ਬਾਕੀ ਆਲਾ ਦੁਆਲਾ ਤੁਹਾਨੂੰ ਦਿਖਾਉਂਦੇ ਆ। ਬਹੁਤ ਧੁੰਦ ਹੋਈ ਵੀ ਆ, ਮੌਸਮ ਬਹੁਤ ਖਰਾਬ ਆ, ਠੰਡ ਆ ਪੂਰੀ। ਇਹ ਆ ਸਾਰਾ ਬੱਸ ਸਟਾਪ ਜਿੱਥੇ ਬੱਸ ਨੇ ਆਪਾਂ ਨੂੰ ਉਤਾਰਿਆ ਨਿਜ਼ਾਮੂਦੀਨ ਦਾ। ਧੁੰਦ ਦੇਖ ਲਓ, ਬਹੁਤ ਧੁੰਦ ਆ ਤੇ 6 ਡਿਗਰੀ ਉਹ ਟੈਂਪਰੇਚਰ ਆ ਸਾਰਾ, ਠੰਡ ਪੂਰੀ ਹੋਈ ਵੀ ਆ। ਇਹ ਲੱਗਦਾ ਕੋਈ ਟੂਣਾ ਟੱਪ ਗਏ।
ਸਹੀ ਗੱਲ ਆ।
ਉਰੇ ਹੁਣ ਪਹੁੰਚੇ ਅਸੀਂ ਇੱਥੇ, ਕਹਿੰਦੇ ਵੀ ਮੈਟਰੋ ਬੰਦ ਆ ਅੱਜ, ਸੰਡੇ ਆ, ਐਤਵਾਰ ਆ ਮੈਨੂੰ ਲੱਗਦਾ ਨਾ।
ਹਾਂ, 7 ਵਜੇ ਖੁੱਲੂਗੀ।
7 ਵਜੇ ਖੁੱਲਦੀ ਆ ਕਹਿੰਦੇ, ਐਤਵਾਰ ਨੂੰ ਲੇਟ ਖੁੱਲਦੀ ਹੋਊ ਕੋਈ ਹਿਸਾਬ ਕਿਤਾਬ। ਤੇ ਕਹਿੰਦੇ 7 ਵਜੇ ਖੁੱਲੂ ਮੈਟਰੋ ਵਾਲਾ ਸਟੇਸ਼ਨ ਤੇ ਹੁਣ ਵੱਜੇ ਨੇ 6। ਫਿਰ ਹੁਣ ਜਿਹੜੀ ਸਿਟੀ ਬੱਸ ਚੱਲਦੀ ਹੈ ਇੱਥੇ ਦਿੱਲੀ 'ਚ, ਉਹ ਜਾਵਾਂਗੇ, ਉਹ ਜਾਊ ਕਸ਼ਮੀਰੀ ਗੇਟ ਸਾਨੂੰ ਲੈ ਕੇ। ਕਸ਼ਮੀਰੀ ਗੇਟ ਤੋਂ ਫਿਰ ਆਪਾਂ ਨੂੰ ਪੰਜਾਬ ਵਾਲੀ ਬੱਸ ਮਿਲੂ, ਖੰਨੇ ਵਾਲੀ ਬੱਸ। ਤੇ ਇਹ 'ਚ ਅੱਜ ਕੀ ਹੋ ਗਿਆ ਅਮਰਤ?
ਅੱਜ ਤਾਂ ਪਤਾ ਨਹੀਂ, ਪੁੱਛਣਾ ਕੁਛ ਯਾਰ। ਹੋਰ।
ਤੇ ਕੱਲ੍ਹ ਦੇ ਬਹੁਤ ਖੱਜਲ ਖੁਆਰ ਹੋ ਰਹੇ ਆ ਯਾਰ, ਇੱਕ ਠੰਡ ਬਹੁਤ ਆ ਤੇ ਇੱਕ ਖੱਜਲ ਖੁਆਰੀ ਹੋ ਰਹੀ ਆ ਬਹੁਤ।
ਬਾਹਲਾ ਜ਼ਿਆਦੇ।
ਤੇ ਬੱਸ ਦੀ ਵੇਟ ਕਰਦੇ ਆ ਉਰੇ ਖੜ ਕੇ, ਸਿਟੀ ਬੱਸ ਦੀ। ਲਓ ਜੀ, ਸਿਟੀ ਬੱਸ ਆ ਗਈ ਆਪਣੀ ਤੇ ਬੱਸ 'ਚ ਆਪਾਂ ਬਹਿ ਗਏ। ਇਹ ਬੱਸ ਆਪਾਂ ਨੂੰ ਲੈ ਕੇ ਜਾਊਗੀ ਕਸ਼ਮੀਰੀ ਗੇਟ ਤੇ ISBT ਦੇ, ਯਾਨੀ ਕਿ ਕਸ਼ਮੀਰੀ ਗੇਟ ਤੇ ਬੱਸ ਸਟੈਂਡ ਤੇ, ਜਿੱਥੋਂ ਆਪਣੇ ਪੰਜਾਬ ਵਾਸਤੇ ਬੱਸਾਂ ਚੱਲਦੀਆਂ ਨੇ। ਬਾਕੀ ਅਮਰਤ ਬੈਠਾ ਮੂਹਰੇ, ਕਿਉਂ ਇਕੱਠਾ ਜਾ ਕਿਉਂ ਹੋਇਆ ਬੈਠਾ ਹੁਣ?
ਹੋਰ। ਠੰਡ ਬਹੁਤ।
ਠੰਡ ਬਹੁਤ ਆ। ਤੇ ਪਹੁੰਚਦੇ ਆ ਕਿਵੇਂ?
ਮੈਂ ਤਾਂ ਪਤਾ ਨਹੀਂ ਕੀ ਚੱਕਰ, ਮੈਂ ਤਾਂ ਪਤਾ ਨਹੀਂ ਕੀ ਚੱਕਰ ਪੈ ਗਿਆ।
ਸਹੀ ਆ, ਸਹੀ ਆ, ਟੂਣਾ ਟੱਪ ਗਿਆ ਤੂੰ ਕੋਈ।
ਹੋਰ ਯਾਰ।
ਟਿਕਟ ਤੇਰੀ ਮੇਰੀ ਹੋ ਗਈ ਸੀ ਕਨਫਰਮ, ਤੇਰੀ ਰਹੀ ਆ, ਤੂੰ ਟੂਣਾ ਲੰਘ ਗਿਆ ਕੋਈ। ਤੇ ਪਹੁੰਚਦੇ ਆ ਕਸ਼ਮੀਰੀ ਗੇਟ। ਪਹੁੰਚ ਗਏ ਕਸ਼ਮੀਰੀ ਗੇਟ ਦੇ ਬੱਸ ਸਟੈਂਡ ਤੇ, ISBT। ਇੱਥੋਂ ਬੱਸ ਮਿਲੂਗੀ ਆਪਾਂ ਨੂੰ ਪੰਜਾਬ ਜਾਣ ਵਾਸਤੇ, ਖੰਨੇ ਜਾਣ ਵਾਸਤੇ।
ਕਸ਼ਮੀਰੀ ਗੇਟ ਦੇ ISBT ਤੋਂ ਆਪਾਂ ਨੂੰ ਆ ਬੱਸ ਮਿਲ ਗਈ, ਪਨ ਬੱਸ ਦੀ, ਤੇ ਖੰਨੇ ਤੱਕ ਦੀ ਬੱਸ ਮਿਲ ਗਈ। ਇਹਦੇ 'ਚ ਆਪਾਂ ਜਾਵਾਂਗੇ ਖੰਨੇ ਨੂੰ ਤੇ 7:40 ਤੇ ਇਹ ਤੁਰਨੀ ਆ। 7:15 ਦਾ ਟਾਈਮ ਹੋ ਗਿਆ। ਬਹਿਨੇ ਆ ਬੱਸ 'ਚ, ਸਮਾਨ ਰੱਖਦੇ ਆ। ਅੰਬਾਲੇ ਤੋਂ ਪਿੱਛੇ ਬੱਸ ਆਪਣੀ ਰੁਕੀ ਹੈ ਢਾਬੇ ਤੇ। ਬਾਕੀ ਇੱਥੇ ਚਾਹ ਪੀਣ ਰਹੇ ਆਪਾਂ। ਠੰਡ ਬਹੁਤ ਹੈ, ਟੈਂਪਰੇਚਰ ਹੈਗਾ 5-6 ਡਿਗਰੀ, ਬਹੁਤ ਠੰਡ ਆ, ਧੁੰਦ ਹੋਈ ਵੀ ਆ। ਹਾਂ ਵੀ ਅਮਰਤਾ, ਆਉਂਦਾ ਹਜੂਰ ਸਾਹਿਬ ਯਾਦ?
ਹੋਰ
ਬਹੁਤ ਵਧੀਆ ਮੌਸਮ ਸੀਗਾ। ਤੇ ਚਾਹ ਪੀ ਕੇ ਫਿਰ ਬਹਿਨੇ ਆ ਬੱਸ 'ਚ।
ਉਹ ਠੰਡ ਚੜ ਗਈ ਬਾਹਰ, ਬਾਹਰ ਤਾਂ ਠੰਡ ਚੜ ਗਈ।
ਹੈਂ? ਹਾਂ, ਬੱਸ 'ਚ ਠੀਕ ਸੀ, ਬਾਹਰ ਉਤਰਨ ਸਾਰ ਬਹੁਤ ਠੰਡ ਚੜ੍ਹ ਗਈ। ਤੇ ਚਾਹ ਪੀ ਕੇ ਫਿਰ ਬਹਿਨੇ ਆ ਬੱਸ 'ਚ, ਤੇ ਅੱਧੇ ਘੰਟੇ ਦੀ ਬ੍ਰੇਕ ਲਈ ਇੱਥੇ ਬੱਸ ਰੁਕੀ ਆ। ਬਾਕੀ ਹੋਰ ਬਹੁਤ ਸਾਰੀਆਂ ਬੱਸਾਂ ਇੱਥੇ ਖੜੀਆਂ ਨੇ। ਚਾਹ ਪੀ ਕੇ ਆਪਾਂ ਢਾਬੇ ਤੋਂ ਬਾਹਰ ਆ ਗਏ ਤੇ ਅੰਬਾਲੇ ਤੋਂ ਥੋੜਾ ਜਿਹਾ ਪਿੱਛੇ ਆਪਣੀ ਬੱਸ ਖੜੀ ਹੈ। ਸਾਰੀਆਂ ਬੱਸਾਂ ਇੱਥੇ ਹੀ ਖੜਦੀਆਂ ਨੇ ਆ ਕੇ, ਬਹੁਤ ਸਾਰੀਆਂ ਬੱਸਾਂ ਨੇ। ਠੰਡ ਬਹੁਤ ਆ, ਹੱਥ ਠਰ ਰਹੇ ਨੇ ਪੂਰਾ, 5-6 ਡਿਗਰੀ ਟੈਂਪਰੇਚਰ ਆ। ਜਿਵੇਂ ਹੁਣ ਅਸੀਂ ਗਵਾਲੀਅਰ ਤੋਂ, ਜਿਹੜਾ ਸਾਡਾ ਪਹਿਲਾ ਟੂਰ ਦਾ ਪਲਾਨ ਸੀਗਾ, ਗਵਾਲੀਅਰ ਤੋਂ ਅਸੀਂ ਆਗਰੇ ਆਉਣਾ ਸੀ, ਤੇ ਠੰਡ ਕਰਕੇ ਅਸੀਂ ਆਪਦਾ ਟੂਰ ਕੈਂਸਲ ਕਰਿਆ। ਸਾਨੂੰ ਐਵੇਂ ਸੀਗਾ ਕਿ ਜਿੰਨਾ ਟਾਈਮ ਤੱਕ ਅਸੀਂ ਵਾਪਸ ਆਵਾਂਗੇ ਹਜ਼ੂਰ ਸਾਹਿਬ ਤੋਂ ਆਗਰੇ, ਓਨਾ ਟਾਈਮ ਮੌਸਮ ਸਹੀ ਹੋ ਜੂ। ਪਰ ਜਦੋਂ ਰਸਤੇ ਜਾ ਕੇ ਦੇਖਿਆ ਠੰਡ ਬਹੁਤ ਸੀ। ਤੇ ਆਗਰੇ ਦਾ ਆਪਾਂ ਜਦੋਂ ਮੌਸਮ ਸਹੀ ਹੋਊਗਾ, ਧੁੰਦਾਂ ਹਟਣਗੀਆਂ, ਠੰਡ ਹਟੂ, ਫੇਰ ਆਪਾਂ ਕਰਾਂਗੇ ਟੂਰ। ਤੇ ਫਿਲਹਾਲ ਵਾਪਸੀ ਕਰ ਰਹੇ ਹਾਂ ਪਿੰਡ ਨੂੰ। ਬਾਕੀ ਅੰਮ੍ਰਿਤ ਦਊ ਜਾਣਕਾਰੀ ਠੰਡ ਬਾਰੇ।
ਠੰਡ ਬਾਈ ਬਹੁਤ ਆ, ਨਜਾਇਜ਼ ਆ ਠੰਡ ਤਾਂ।
ਹੈ ਹਾਂ
ਉੱਥੇ ਤਾਂ ਆਪਾਂ ਕਹਿੰਦੇ ਵੀ ਯਾਰ ਵੀ ਤੂੰ ਪੰਜਾਬ ਤੋਂ ਵੀ ਸੇਕੀ ਜਾਂਦੇ, ਤੂੰ ਸੇਕੀ ਜਾਂਦੇ, ਉਰੇ ਆ ਕੇ ਪਤਾ ਲੱਗਦਾ ਵੀ ਭਾਈ ਨਹੀਂ।
ਹਾਂ, ਕੋਟ ਕੂਟ ਫੇਲ ਨੇ ਜਮੀ। ਆ ਜਿਹੜੇ ਸਾਡੇ ਕੋਟ ਪਾਏ ਹੋਏ ਦੇਖਦੇ ਨੇ ਨਾ, ਇਹ ਜਮੀ ਠੰਡ ਰੋਕਦੇ।
ਹਾਂ ਹਾਂ।
ਬਹੁਤ ਠੰਡ ਆ, ਬਹੁਤ ਆਲੇ ਦੁਆਲੇ ਧੁੰਦੇ ਧੁੰਦ ਪਈ ਆ। ਤੇ ਹੁਣ ਇੱਥੋਂ ਬੱਸ ਚੱਲੂਗੀ ਆਪਣੀ, ਬੱਸ 'ਚ ਬਹਿਨੇ ਆਂਗੇ। ਆਹ ਬੱਸ ਆਪਣੀ। ਹਾਂਜੀ, ਆਪਾਂ ਘਰੇ ਪਹੁੰਚ ਗਏ। ਜਿਵੇਂ ਤੁਸੀਂ ਸਾਰਾ ਬਲੌਗ ਦੇਖਿਆ, ਕੱਲ ਆਪਾਂ ਤਕਰੀਬਨ ਦੁਪਹਿਰ ਦੇ ਸਮੇਂ ਗਵਾਲੀਅਰ ਤੋਂ ਚੱਲੇ ਸੀਗੇ ਤੇ ਸਾਰੀ ਆਪਾਂ ਵੀਡੀਓ ਤੁਹਾਨੂੰ ਦਿਖਾਈ ਆ। ਥੋੜੀ ਜਿਹੀ ਖੱਜਲ ਖੁਆਰੀ ਹੋਈ ਆ ਆਪਾਂ ਨੂੰ ਵਾਪਸੀ ਦੇ ਵਿੱਚ, ਕਿਉਂਕਿ ਟ੍ਰੇਨ ਦੀ ਟਿਕਟ ਆਪਣੀ ਕਨਫਰਮ ਨਹੀਂ ਹੋਈ ਸੀ। ਸੋ ਇਸ ਸਫ਼ਰ ਨੂੰ ਸਮਾਪਤ ਕਰਦੇ ਹਾਂ ਆਪਾਂ। ਸਾਰਾ ਸਫ਼ਰ ਹਜੂਰ ਸਾਹਿਬ ਦਾ, ਗਵਾਲੀਅਰ ਦਾ ਤੁਹਾਨੂੰ ਦਿਖਾਇਆ। ਮਿਲਦੇ ਹਾਂ ਜਲਦੀ ਨਵੇਂ ਸਫ਼ਰਾਂ ਦੇ ਨਾਲ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਮਿੱਤਰਾਂ ਦੋਸਤਾਂ ਨਾਲ। ਬਾਕੀ ਹੋਰ ਜਿਹੜੀ ਸਾਰੀ ਜਾਣਕਾਰੀ ਵਾਲੀ ਇੱਕ ਵੀਡੀਓ ਆਪਾਂ ਅਲੱਗ ਤੋਂ ਬਣਾ ਦਾਂਗੇ ਹਜੂਰ ਸਾਹਿਬ ਵਾਲੀ, ਕਿ ਉੱਥੇ ਕਮਰੇ ਕਿਸ ਤਰ੍ਹਾਂ ਮਿਲਦੇ ਨੇ ਹਜੂਰ ਸਾਹਿਬ, ਬਾਕੀ ਟ੍ਰੇਨ ਦਾ ਸਾਰਾ ਕੀ ਹਿਸਾਬ ਕਿਤਾਬ ਆ, ਉਹ ਆਪਾਂ ਇੱਕ ਅਲੱਗ ਤੋਂ ਵੀਡੀਓ ਜ਼ਰੂਰ ਬਣਾਵਾਂਗੇ। ਇਸ ਵੀਡੀਓ ਨੂੰ ਕਰਦੇ ਹਾਂ ਐਂਡ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।